ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਆਪਣੇ ਢੱਕੀ ਸਾਹਿਬ ਸੰਗਤਾਂ ਨਾਲ ਕਿੰਨੇ ਸਮੇਂ ਤੋਂ ਜੁੜੇ ਹੋ?
ਸਾਨੂੰ ਜੀ ਉੱਨੀ ਸੌ ਚੁਰਾਨਵੇਂ 'ਚ ਅਸੀਂ ਜਾਣ ਲੱਗੇ ਹਾਂ ਜੀ। ਅਸੀਂ ਬਾਬਾ ਜੀ ਨੇ ਕਪਿਆਲ ਦੀਵਾਨ ਲਾਈ ਸੀ ਉੱਨੀ ਸੌ ਚੁਰਾਨਵੇਂ 'ਚ, ਦੂਜੇ ਮਹੀਨੇ ਦੀ ਬਾਰਾਂ ਤੇਰਾਂ ਤਰੀਕ ਨੂੰ ਸ਼ਾਇਦ ਦੀਵਾਨ ਲੱਗੇ ਸੀਗੇ ਬਾਬਾ ਜੀ ਦੇ। ਸਾਡਾ ਜਿਹੜਾ ਦੀਵਾਨ ਸੁਣਨ ਦਾ ਪ੍ਰੋਗਰਾਮ ਬਣਿਆ ਵੀ ਦੀਵਾਨ ਸੁਣੀ, ਮਹਾਂਪੁਰਖਾਂ ਦੇ ਦੀਵਾਨ ਸੁਣਦੇ ਸੀਗੇ ਪਹਿਲਾਂ ਵੀ, ਜਿਵੇਂ ਸੰਤ ਮਹਿੰਦਰ ਸਿੰਘ ਖੰਨੇ ਵਾਲੇ ਮਹਾਂਪੁਰਖਾਂ ਦੇ ਸੁਣਦੇ ਸੀਗੇ, ਸੰਤ ਹਰਦੇਵ ਸਿੰਘ ਲੂਲੋਂ ਵਾਲੇ ਮਹਾਂਪੁਰਖਾਂ ਦੇ ਸੁਣਦੇ ਸੀਗੇ।
ਠੀਕ ਹੈ ਜੀ।
ਵੀ ਚਲੋ ਸੋਚਿਆ ਵੀ ਆਪਾਂ ਮਹਾਂਪੁਰਖਾਂ ਦਾ ਸਤਸੰਗ ਕਰੀਏ। ਜਦੋਂ ਅਸੀਂ ਪਹਿਲੀ ਵਾਰ ਮਿਲੇ, ਜਾ ਕੇ ਮਹਾਂਪੁਰਖਾਂ ਦਾ ਦੀਵਾਨ ਸੁਣਿਆ, ਮਹਾਂਪੁਰਖਾਂ ਨੇ ਧਾਰਨਾ ਪੜ੍ਹੀ ਸੀ ਉੱਥੇ ਵੀ ਕਿਹੜਾ ਕਰੂਗਾ ਤੇਰੀਆਂ ਰੀਸਾਂ ਕਲਗੀਆਂ ਵਾਲੇ ਚੋਜੀਆ ਗੁਰ। ਇਹ ਪੜ੍ਹੀ ਸੀ। ਇੱਕ ਪੜ੍ਹਿਆ ਸੀ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ। ਅੱਜ ਵੀ ਉਹ ਧਾਰਨਾ ਮੇਰੇ ਯਾਦ ਨੇ।
ਇਹ ਜੀ ਮਤਲਬ ਜਿਹੜਾ ਅਟੈਕ ਹੋਇਆ ਸੀ ਬਾਬਾ ਜੀ, ਇਹ ਕਿੰਨੇ ਚਿਰ ਤੋਂ ਕਿੰਨਾ ਚਿਰ ਤੱਕ ਚੱਲਿਆ ਜੀ?
ਹਾਂ, ਢੱਕੀ ਸਾਹਿਬ ਤੇ ਇਹ ਜੀ ਉੱਨੀ ਸੌ ਨੜਿਨਵੇਂ 'ਚ ਚੱਲਿਆ।
ਹਾਂਜੀ।
ਇਹ ਬਾਦਲਾਂ ਦਾ ਜਿਹੜਾ ਹੈਗਾ ਸੀ ਪ੍ਰੋਗਰਾਮ, ਮਨਸੂਬਾ ਸੀਗਾ, ਉਹ ਇਹ ਸੀਗਾ ਵੀ ਜੋ ਅਸੀਂ ਕਹਿੰਦੇ ਹਾਂ ਮਹਾਂਪੁਰਖ ਉਹ ਕਰਨ। ਮਹਾਂਪੁਰਖ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀਗੇ ਤੇ ਅੱਜ ਵੀ ਉਹੀ ਗੱਲ ਦਾ ਰੌਲਾ ਪੈ ਰਿਹਾ ਹੈਗਾ
ਠੀਕ ਹੈ ਜੀ।
ਵੀ ਜਿਹੜਾ ਆਪੋ ਧਾਪੀ ਜਥੇਦਾਰ ਬਣਾਇਆ ਜਾ ਰਿਹਾ ਹੈਗਾ, ਕੋਈ ਵੀ ਹੈ, ਜਿਹੜਾ ਉਹ ਅਹੁਦਾ ਅਕਾਲ ਤਖਤ ਸਾਹਿਬ ਦਾ, ਜਿਹੜਾ ਸਾਨੂੰ ਸਰਬ ਉੱਚਤਾ ਮੰਨਦੇ ਆ, ਉਹ ਜੋ ਸਿੱਖ ਕੌਮ, ਸਾਰੇ ਮਹਾਂਪੁਰਖ, ਸਾਰੀਆਂ ਸੰਪਰਦਾਵਾਂ ਸਾਰੇ ਇਕੱਠੇ ਹੋ ਕੇ ਜਥੇਦਾਰ ਨੂੰ, ਜਥੇਦਾਰ ਸਾਹਿਬਾਨ ਨੂੰ ਜਿਹੜੇ ਨੂੰ ਬਣਾਉਂਦੇ ਨੇ, ਬਹੁਤ ਵੱਡੀ ਪਦਵੀ ਆ, ਉਹ ਬਣਾਇਆ ਜਾਂਦਾ ਗਾ। ਤੇ ਬਾਦਲ ਸਾਹਿਬ ਨੇ ਆਪਦੇ ਚਹੇਤਿਆਂ ਨਾਲ ਬਹਿ ਕੇ ਆਪਦੇ ਹਿਸਾਬ ਨਾਲ ਇਹ ਜਿਵੇਂ ਕਹਿੰਦੇ ਵੀ ਆਪਦੀ ਦਬ ਦਬਾ ਸਰਕਾਰੀ ਮਸ਼ੀਨਰੀ ਵਰਤ ਕੇ ਉਹਨੂੰ ਬਣਾਇਆ। ਉਸ ਤੋਂ ਪਹਿਲਾਂ ਜਿਹੜੇ ਜਥੇਦਾਰ ਸਾਹਿਬ ਸੀਗੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਤਿਹਾੜ ਜੇਲ੍ਹ ਕੱਟੀ ਹੈ, ਤੁਹਾਨੂੰ ਪਤਾ ਹੋਣਾ, ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ। ਸਿੱਖ ਕੌਮ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਹੈਗੀ ਭਾਈ ਰਣਜੀਤ ਸਿੰਘ ਦੀ। ਸੋ ਇਹ ਕਹਿਣ ਲੱਗੇ, ਬਾਬਾ ਜੀ ਨੂੰ ਕਹਿਣ ਲੱਗੇ ਵੀ ਤੁਸੀਂ ਸਾਡੇ ਮੁਤਾਬਕ ਚੱਲੋ। ਤੇ ਭਾਈ ਸਾਹਿਬ ਇਹ ਕਹਿ ਰਹੇ ਸੀਗੇ, ਕਹਿੰਦੇ ਵੀ ਜੋ ਤਿੰਨ ਸੌ ਸਾਲਾ ਸਮਰਪਿਤ ਆ ਰਿਹਾ ਸੀਗਾ ਅਨੰਦਪੁਰ ਸਾਹਿਬ,
ਹਾਂਜੀ।
ਉਹ ਬਾਦਲ ਤੇ ਟੌਹੜਾ ਸਾਹਿਬ ਦੀ ਲੜਾਈ ਸੀ। ਉਹ ਕਹਿੰਦੇ ਵੀ ਜਿਹੜੀ ਲੜਾਈ ਹੈ, ਇਸ ਲੋ- ਲੜਾਈ ਨੂੰ ਤੁਸੀਂ ਨਾ ਬਣਾਓ, ਵੀ ਜੋ ਆਪਣਾ ਹੈਗਾ ਸਮਾਗਮ ਆਪਾਂ ਇਕੱਠਾ ਮਨਾ ਲਈਏ, ਵੀ ਉਸ ਤੋਂ ਬਾਅਦ ਜੋ ਹੋਊਗੀ ਆਪਾਂ ਬਹਿ ਕੇ ਵਿਚਾਰ ਕਰ ਲਾਂਗੇ। ਸੋ ਉਸ ਤੋਂ ਬਾਵਜੂਦ ਬਾਦਲ ਸਾਹਿਬ ਨੂੰ ਨਹੀਂ ਚੰਗਾ ਲੱਗਾ, ਗੱਲਾਂ ਫਿੱਟ ਲੱਗੀਆਂ। ਉਸ ਤੋਂ ਬਾਅਦ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਉਹਨਾਂ ਨੂੰ ਫਰਕ ਕਰ ਦਿੱਤਾ। ਉਹਨਾਂ ਨੇ ਗਿਆਨੀ ਪੂਰਨ ਸਿੰਘ ਜੀ ਨੂੰ ਬਣਾਤਾ, ਬਹੁਤ ਵਧੀਆ ਵਿਦਵਾਨ ਸੀਗੇ ਉਹ ਵੀ। ਜਦੋਂ ਉਹਨਾਂ ਨੂੰ ਬਣਾਇਆ, ਬਾਬਾ ਜੀ ਨੂੰ ਕਹਿੰਦੇ ਵੀ ਤੁਸੀਂ ਉਹਨਾਂ ਦੀ ਸਰੋਪਾ ਪਾਓ, ਤੇ ਜਥੇਦਾਰ ਟੌਹੜਾ ਜੀ ਨੂੰ ਲਾ ਕੇ ਉਹਨਾਂ ਨੇ ਬੀਬੀ ਜਗੀਰ ਕੌਰ ਜੀ ਜੋ ਅੱਜ ਨੇ, ਇਹਨਾਂ ਨੂੰ ਉਸ ਟਾਈਮ ਦੇ ਵਿੱਚ ਮਤਲਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਾਇਆ। ਇਹ ਕਹਿੰਦੇ ਵੀ ਇਹਨਾਂ ਦੇ ਸਰੋਪੇ ਪਾਓ। ਮਹਾਂਪੁਰਖ ਕਹਿੰਦੇ ਵੀ ਦੇਖੋ, ਜੋ ਸੰਗਤ ਦੇ ਮੰਨੇ ਹੋਏ ਨੇ, ਮਹਾਂਪੁਰਖਾਂ ਦੇ ਮੰਨੇ ਹੋਏ ਨੇ, ਸੰਪਰਦਾਵਾਂ ਦੇ ਮੰਨੇ ਨੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਸੰਤ ਸਮਾਜ ਦੇ ਨਾਲ ਖੜ੍ਹੇ ਹਾਂ, ਵੀ ਅਸੀਂ ਬਾਹਰ ਨਹੀਂ।
ਹਾਂਜੀ ਹਾਂ, ਇਹ ਤਾਂ
ਉਸ ਤੋਂ ਬਾਅਦ ਜੀ ਤਿੰਨ ਸੌ ਸਾਲਾਂ ਲੰਘਿਆ, ਮਹਾਂਪੁਰਖਾਂ ਨੇ ਹੈਲੀਕਾਪਟਰ ਦੀ ਵਰਤੋਂ ਵੀ ਉਸ ਟਾਈਮ ਦੇ ਵਿੱਚ ਕੀਤੀ ਹੈ।
ਹਾਂਜੀ ਹਾਂ, ਹੈਲੀਕਾਪਟਰ ਬਾਰੇ।
ਜਦੋਂ ਹੈਲੀਕਾਪਟਰ ਦੀ ਵਰਤੋਂ ਕਰੀ, ਇਹਨਾਂ ਨੂੰ ਮਹਾਂਪੁਰਖ ਚੁਭਣ ਲੱਗ ਗਏ।
ਠੀਕ।
ਉਸ ਤੋਂ ਬਾਅਦ ਚਲੋ ਕੋਈ ਐਸੀ ਗੱਲ ਨਹੀਂ ਸੀ, ਇਹਨਾਂ ਨੇ ਪਿੰਡ ਵਾਲਿਆਂ ਦਾ ਵੀ ਰੌਲਾ ਪਾਇਆ ਹੋਊਗਾ, ਬਣਾਇਆ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹਾਂਜੀ ਹਾਂ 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 ਚਲੋ
ਦੇਖੋ, ਪਿੰਡ ਵਾਲੇ ਬੰਦੇ ਵੀ ਅੱਜ ਵੀ ਉੱਥੇ ਹੀ ਉਹ ਪਿੰਡ ਵੱਸਦਾ ਜੀ, ਤੇ ਮਹਾਂਪੁਰਖ ਵੀ ਉੱਥੇ ਹੀ ਵੱਸ ਰਹੇ ਨੇ, ਕੋਈ ਇਹੋ ਜਿਹੀ ਕੋਈ ਐਸੀ ਹੁਣ ਵੀ ਕੋਈ ਗੱਲਬਾਤ ਨਹੀਂ ਹੈਗੀ ਜੀ।
ਹਾਂ, ਬਸ ਹਾਂ ਹਾਂ, ਇਹ ਤਾਂ ਹੈ।
ਦੇਖੋ, ਪਿੰਡ ਵਾਲੇ ਬੰਦੇ ਵੀ ਬਹੁਤ ਸੂਝਵਾਨ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਮਤਲਬ ਮਹਾਂਪੁਰਖ ਵੀ ਜੋ ਗੱਲ ਹੈਗੀ ਪਿੰਡ ਵਾਲਿਆਂ ਦੇ ਨਾਲ ਹੀ ਚੱਲ ਰਹੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਪਰ ਇਹ ਗੱਲਾਂ ਇਹ ਹੁੰਦੀਆਂ ਨੇ ਜੀ, ਜੋ ਰੌਲੇ ਦੀ ਗੱਲ ਹੁੰਦੀ ਹੈ, ਇਹਨੂੰ ਪਾਇਆ ਜਾਂਦਾ ਹੈਗਾ, ਇੱਕ ਧਿਰ ਨੂੰ ਨੀਵੀਂ ਦਿਖਾਉਣ ਵਾਸਤੇ ਰੌਲਾ ਬਣਾਇਆ ਜਾਂਦਾ ਹੁੰਦਾ। ਜੇ ਅਸੀਂ ਇੱਕ ਧਿਰ ਨੂੰ ਨੀਵੀਂ ਨਹੀਂ ਦਿਖਾਵਾਂਗੇ ਜਾਂ ਨਹੀਂ ਉਹ ਹੋਊਗਾ, ਤਾਂ ਆਪਣਾ ਘਰ ਦੇ ਵਿੱਚ ਵੀ ਰੌਲਾ ਨਹੀਂ ਹੁੰਦਾ ਕਦੇ ਵੀ। ਹਾਂਜੀ, ਤੇ ਇਸ ਕਰਕੇ ਮਹਾਂਪੁਰਖ ਫਿਰ ਹਰੇਕ ਗੱਲ ਚੋਂ ਜੀ, ਤੁਹਾਡੇ ਸਾਹਮਣੇ ਹਰੇਕ ਗੱਲ ਚੋਂ ਕੇਸ ਮਹਾਂਪੁਰਖ ਜਿੱਤ ਕੇ ਆਏ ਨੇ।
ਹਾਂਜੀ ਹਾਂ, ਇਹ ਤਾਂ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਮਹਾਂਪੁਰਖ ਕੇ ਕੇਸ ਜਿੱਤੇ। ਬਾਕੀ ਮਹਾਂਪੁਰਖਾਂ ਦੀ ਜਿਹੜੀ ਸੰਗਤ ਹੈ, ਸੰਗਤ ਵੀ ਮਤਲਬ ਬਹੁਤ ਭਗਤੀ ਵਾਲੀ ਸੰਗਤ ਹੈ ਮਹਾਂਪੁਰਖਾਂ ਦੀ, ਜਿਹੜੇ ਕਿ ਮਹਾਂਪੁਰਖਾਂ ਦੇ ਬਚਨ ਤੇ ਪਹਿਰਾ ਦਿੰਦੇ ਰਹੇ ਨੇ।
ਠੀਕ। ਹਾਂਜੀ ਹਾਂ।
ਔਖੇ ਟਾਈਮ ਦੇ ਵਿੱਚ ਖੜਨਾ ਵੀ ਹਰੇਕ ਬੰਦੇ ਦੇ ਵੱਸ ਦਾ ਰੋਗ।
ਇਹ ਐਂ ਆ ਜੀ ਭਾਈ ਸਾਹਿਬ ਜੀ, ਜਦੋਂ ਜੇਲ੍ਹ ਕੱਟੀ ਸੀ ਮਤਲਬ ਉਦੋਂ ਕਿਹੜੇ ਕਿਹੜੇ ਬੰਦੇ ਬਾਬਾ ਜੀ ਦੇ ਨਾਲ ਤੇ ਮਤਲਬ ਜੇਲ੍ਹ ਦੇ ਵਿੱਚ ਬਾਏ?
ਜੇਲ੍ਹ ਦੇ ਵਿੱਚ ਕਾਫੀ ਹੈਗੇ ਸੀਗੇ, ਤੇ ਹੁਣ ਉਹ ਸਿੰਘ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ, ਅੱਜ ਵੀ ਉਹ ਨਾਲ ਨੇ, ਜਿਵੇਂ ਵੀਰ ਜੀ ਗੁਰਦੀਪ ਸਿੰਘ ਜੀ ਨੇ, ਚਮਕੌਰ ਸਿੰਘ ਜੀ ਨੇ, ਭੋਲਾ ਜੀ ਨੇ, ਬਾਬਾ ਜੀ ਦੇ ਨਾਲ ਆਉਂਦੇ ਆ, ਤੇ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਆ ਉਹ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਹੈ ਨਾ।
ਹਾਂਜੀ
ਤੇ ਉਹਨਾਂ ਨੇ ਜੇਲ੍ਹ ਕੱਟੀ ਆ, ਤੇ ਹੋਰ ਸੰਗਤਾਂ ਨੇ ਬਹੁਤ ਉਪਰਾਲਾ ਕਰਕੇ ਨਾਲ ਤੁਰਦੀ ਰਹੀ ਹੈ ਸੰਗਤ, ਆਪਦਾ ਆਰਥਿਕ ਪੱਖੋਂ ਵੀ ਸਾਥ ਜਿੰਨਾ ਵੀ ਦਿੱਤਾ। ਦਾਸ ਦੀ ਡਿਊਟੀ ਵੀ, ਡਿਊਟੀ ਲਾ ਲਓ ਜੋ ਮਰਜ਼ੀ ਹੈ, ਜਾਂਦੇ ਰਹਿੰਦੇ ਸੀ ਉਸ ਟਾਈਮ ਦੇ ਵਿੱਚ।
ਹਾਂ, ਠੀਕ ਹੈ।
ਉਸ ਟਾਈਮ ਦੇ ਵਿੱਚ ਮੇਰੀ ਅਠਾਰਾਂ ਕੁ ਸਾਲ ਦੀ ਉਮਰ ਸੀ।
ਅੱਛਾ ਜੀ।
ਹੂੰ ਅਸੀਂ ਜਾਂਦੇ ਹੁੰਦੇ ਸੀਗੇ। ਤੇ ਹੈ ਜੀ, ਹਾਂਜੀ, ਕੋਈ ਕਿਰਪਾ ਹੀ ਸੀ ਮਹਾਂਪੁਰਖਾਂ ਦੀ।
ਬਹੁਤ ਉਮਰ ਘੱਟ ਗਈ, ਬਹੁਤ ਉਮਰ ਘੱਟ ਗਈ। ਹਾਂ ਹਾਂ
ਹਾਂ, ਤੇ ਅਸੀਂ ਉਦੋਂ ਜਾਂਦੇ ਰਹਾਂਗੇ, ਹਰੇਕ ਪੇਸ਼ੀ ਤੇ ਜਾਂਦੇ ਰਹਾਂਗੇ।
ਠੀਕ ਹੈ ਜੀ।
ਤੇ ਇੱਕ ਟਾਈਮ ਇਹੋ ਜਿਹਾ ਵੀ ਆਇਆ, ਕਹਿੰਦੇ ਵੀ ਰਾਤ ਨੂੰ ਮੁਲਾਕਾਤ ਤੇ
ਅੱਛਾ।
ਮਿਲਣਾ ਹੈਗਾ, ਦਿਨ 'ਚ ਅਸੀਂ ਬਾਰਾਂ ਵਜੇ ਦਾ ਟਾਈਮ ਲਿਆ, ਸਾਨੂੰ ਟਾਈਮ ਨਹੀਂ ਦਿੱਤਾ ਗਿਆ। ਕਹਿੰਦੇ ਵੀ ਤੁਸੀਂ ਦੋ ਘੰਟੇ ਹੋਰ ਖੜ੍ਹ ਜਾਓ, ਦੋ ਘੰਟੇ ਹੋਰ ਖੜ੍ਹ ਜਾਓ ਜੀ।
ਠੀਕ।
ਉਹਨਾਂ ਨੂੰ ਇਹ ਸੀਗਾ ਵੀ ਸੰਗਤ ਵਗ ਜੂਗੀ, ਕੁਛ ਸੰਗਤ ਚਲੋ ਕੰਮ ਧੰਦੇ ਵਾਲੀ ਹੁੰਦੀ ਹੈ ਵਗ ਗਈ ਜੀ, ਕੁਛ ਸੰਗਤ ਰਹਿ ਗਈ।
ਹੂੰ।
ਫਿਰ ਸਾਨੂੰ ਮਹਾਂਪੁਰਖਾਂ ਨਾਲ ਰਾਤ ਨੂੰ ਬਾਰਾਂ ਵਜੇ ਮੁਲਾਕਾਤ ਸਾਡੀ ਕਰਾਈ ਮਹਾਂਪੁਰਖਾਂ ਨਾਲ।
ਠੀਕ।
ਅਸੀਂ ਰਾਤ ਨੂੰ ਫਿਰ ਆਟੋ ਵਾਲੇ ਨੂੰ ਪੁੱਛਿਆ, ਭਾਈ ਸਾਨੂੰ ਰੇਲਵੇ ਸਟੇਸ਼ਨ 'ਤੇ ਛੱਡ। ਫਿਰ ਅਸੀਂ ਉੱਥੋਂ ਸੰਗਰੂਰ ਨੂੰ ਟ੍ਰੇਨ ਚੜ੍ਹੇ, ਰਾਤ ਨੂੰ ਆਉਂਦੀ ਆ, ਤੜਕੇ ਛੇ ਵਜੇ ਟ੍ਰੇਨ ਚੱਲਦੀ ਹੈਗੀ, ਅਸੀਂ ਤੜਕੇ ਛੇ ਵਜੇ ਚੜ੍ਹੇ ਅਤੇ ਸੰਗਰੂਰ ਆਏ ਅਤੇ ਬਹੁਤ ਔਖਾ ਟਾਈਮ ਕੱਢਿਆ।
ਠੀਕ। ਅੱਛਾ ਜੀ।
ਅੱਜ ਜਿਹੜੀ ਪੰਥਕ ਸਰਕਾਰ ਕਹਾਉਂਦੀ ਸੀ ਉਸ ਟਾਈਮ ਦੇ ਵਿੱਚ, ਉਹਨਾਂ ਨੇ ਪੰਥ ਵਾਸਤੇ ਕੁਛ ਨਹੀਂ ਸੋਚਿਆ, ਪੰਥ ਦਾ ਘਾਣ ਕੀਤਾ।
ਹਾਂਜੀ। ਹਾਂ, ਇਹ ਤਾਂ ਹੈ।
ਫਿਰ ਦੇਖੋ ਬਰਗਾੜੀ ਕਾਂਡ ਹੋਇਆ ਜੀ, ਤੁਹਾਨੂੰ ਪਤਾ ਹੈਗਾ, ਗੁਰੂ ਗ੍ਰੰਥ ਸਾਹਿਬ ਦੀਆਂ ਅਸੀਂ ਕਹਿ ਵੀ ਨਹੀਂ ਸਕਦੇ ਵੀ ਕੀ ਹੋਇਆ ਹੈ ਨਾ, ਵੀ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਘਾਣ ਕੀਤਾ ਗੁਰਸਿੱਖੀ ਦਾ, ਬੇਅਦਬੀ ਕੀਤੀ ਅਤੇ ਦੋ ਸਿੰਘਾਂ ਦੇ ਵੀ ਉੱਥੇ ਗੋਲੀ ਵੀ ਮਾਰੀ ਗਈ ਹੈ, ਸੰਤ ਮਹਾਂਪੁਰਖ ਹੋਰ ਗਏ ਨੇ, ਉਹਨਾਂ ਦੀ ਬੇਅਦਬੀ ਉੱਥੇ ਹੋਈ ਹੈ ਜੀ।
ਹਾਂ। ਹਾਂ, ਪੀੜਾ। ਸਹੀ ਗੱਲ ਹੈ। ਹਾਂਜੀ।
ਅਤੇ ਉਸ ਤੋਂ ਬਾਅਦ ਇਹਨਾਂ ਨੇ ਜੋ ਕੁਛ ਕੀਤਾ ਤੁਹਾਡੇ ਸਾਹਮਣੇ ਹੈ।
ਉਹ ਹਾਂਜੀ।
ਉਸ ਤੋਂ ਬਾਅਦ ਇਹਨਾਂ ਨੇ, ਤੁਹਾਨੂੰ ਮੈਂ ਗੱਲ ਦੱਸਣੀ ਭੁੱਲ ਗਿਆ, ਇਹਨਾਂ ਨੇ ਢੱਕੀ ਸਾਹਿਬ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ 'ਤੇ
ਹਾਂਜੀ। ਹਾਂਜੀ।
ਅਗਨੀ ਭੇਟਾ ਕੀਤਾ। ਪੰਜ ਸੌ ਗੁਟਕਾ ਸਾਹਿਬ, ਸੈਂਚੀਆਂ, ਕਕਾਰ ਅਗਨੀ ਭੇਟਾ ਕੀਤਾ। ਉਸ ਬੰਦੇ ਘੋੜਿਆਂ ਦੇ ਵੀ ਸ਼ਸਤਰ ਮਾਰੇ ਗਏ, ਡੰਗਰ ਪਸ਼ੂਆਂ ਦੇ ਵੀ ਸ਼ਸਤਰ ਮਾਰੇ ਗਏ, ਡੰਗਰਾਂ ਨੂੰ ਘਰਾਂ ਖੋਲ੍ਹ ਕੇ ਲੈ ਗਏ। ਦੇਖੋ ਕਹੇ ਜਿਹੀ ਗੱਲ ਕੀਤੀ ਹੈ।
ਹਾਂਜੀ।
ਸਰਕਾਰ ਨੇ ਕੋਈ ਉਹ ਨਹੀਂ ਕੀਤਾ ਹੈਗਾ, ਮਤਲਬ ਕੋਈ ਕੰਟਰੋਲ ਨਹੀਂ ਕੀਤਾ। ਬਲਕਿ ਉਹ ਬੰਦੇ ਇਹ ਕਹਿੰਦੇ ਸੀਗੇ ਵੀ ਆਪਾਂ ਨੂੰ ਦੋ ਢਾਈ ਘੰਟੇ ਮਿਲੇ ਨੇ, ਦੋ ਢਾਈ ਘੰਟਿਆਂ 'ਚ ਤਾਂ ਆਪਾਂ ਬਹੁਤ ਕੁਛ ਕਰ ਦਾਂਗੇ, ਜਦ ਨੂੰ ਪੁਲਿਸ ਪੁਲਿਸ ਆਏਗੀ ਨਾ ਉਦੋਂ ਨੂੰ ਬਹੁਤ ਕੁਛ ਹੋ ਜਾਊਗਾ। ਅਤੇ ਇਹੋ ਜਿਹੀਆਂ ਗੱਲਾਂ ਉੱਥੇ ਬਹੁਤ ਵਾਪਰੀਆਂ ਨੇ। ਪਰ ਮਹਾਂਪੁਰਖ ਇਹੋ ਜਿਹੇ ਨੇ, ਇੱਕ ਰੱਬ ਦੇ ਨਾਲ ਮਿਲੇ ਹੋਏ ਇੱਕ ਰੱਬ ਹੀ ਹੋ ਚੁੱਕੇ ਹਨ, ਜਿਹੜਿਆਂ ਨੂੰ ਕਿਸੇ ਦੀ ਕੋਈ ਮਤਲਬ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ ਵਾਲੇ ਬਿਰਤੀ 'ਚ ਮਹਾਂਪੁਰਖ ਹੈਗੇ ਨੇ। ਲੱਖਾਂ ਜੀਵਾਂ ਨੂੰ ਪਰਮਾਤਮਾ ਦੇ ਲੜ ਲਾ ਰਹੇ ਨੇ ਜੀ, ਪਰਮਾਤਮਾ ਦੇ ਲੜ ਲਾ ਕੇ ਗੁਰੂ ਦੇ ਲੜ ਲਾ ਰਹੇ ਨੇ, ਲੋਕਾਂ ਦੇ ਘਰ ਵਸ ਰਹੇ ਨੇਗੇ। ਕਿਉਂ ਵਸ ਰਹੇ ਨੇ? ਨਸ਼ਾ ਛੁਡਾ ਰਹੇ ਨੇ ਲੋਕਾਂ ਦਾ, ਅਤੇ ਬਹੁਤ ਵੱਡਾ ਉਪਰਾਲਾ ਹੈ ਲੋਕਾਂ ਦੇ ਘਰ ਘਰ ਜੋ ਵੀ ਹੈਗਾ। ਮਤਲਬ ਹੁਣ ਚਾਲੀ ਦਿਨ ਦਾ ਨਾਮ ਸਿਮਰਨ ਵੀ ਚੱਲੇ ਜੀ, ਰਾਤਾਂ ਨੂੰ ਲਾਈਵ ਟੈਲੀਕਾਸਟ ਵੀ ਹੁੰਦਾ ਰਿਹਾ, ਮਹਾਂਪੁਰਖਾਂ ਨੇ ਸੇਵਾ ਸਿਮਰਨ ਕੀਤਾ। ਦੇਖੋ ਇੱਕ ਚੀਜ਼ ਹੋਰ ਦੇਖੋ ਜੀ,
ਹਾਂਜੀ।
ਇਨਸਾਨੀਅਤ ਤਾਂ ਕੀਰਤਨ ਸੁਣਦੇ ਆਪਾਂ ਸੁਣਦੇ ਹਾਂ ਵੀ ਇਨਸਾਨੀਅਤ ਤਾਂ ਕੀਰਤਨ ਸੁਣਦੇ ਆ।
ਹਾਂ, ਇਹ ਤਾਂ ਹੈ।
ਤੁਸੀਂ ਐਂ ਦੇਖੋ ਵੀ ਉੱਥੇ ਰੋਜ਼ ਹੈ ਇੱਕ, ਤੁਸੀਂ ਵੀਡੀਓ 'ਚ ਦੇਖੋ ਜਾਂ ਹੋਰ ਆ, ਉੱਥੇ ਜਾ ਕੇ ਵੀ ਦੇਖ ਸਕਦੇ ਹੋ, ਉਹ ਵੀ ਕੀਰਤਨ ਚਾਲੀ ਦਿਨ ਉਹਨਾਂ ਨੇ ਕੀਰਤਨ ਸੁਣਿਆ।
ਹਾਂ, ਠੀਕ ਹੈ ਜੀ।
ਕਹਿਣ ਦਾ ਮਤਲਬ ਬੰਦੇ ਨੂੰ ਵੱਧ ਗਿਆਨ ਜੋ ਹੈਗਾ ਉਹ ਪਸ਼ੂ ਪੰਛੀਆਂ ਨੂੰ। ਕਹਿਣ ਦਾ ਮਤਲਬ ਨਹੀਂ ਪਸ਼ੂ ਪੰਛੀ ਆਪਣੇ ਕੋਲੇ ਨਹੀਂ ਖੜਦਾ ਜੀ,
ਹਾਂਜੀ ਹਾਂ, ਇਹ ਤਾਂ ਹੈ।
ਤੇ ਉਹਨਾਂ ਨੂੰ ਜੇ ਗਿਆਨ ਹੈ ਤਾਂ ਉਹ ਖੜੇ ਜੀ, ਹਨਾ।
ਹਾਂ, ਤਾਂ ਹੀ ਅੱਗੇ।
ਇਹ ਬਹੁਤ ਵੱਡੀ ਸਾਨੂੰ ਸੋਝੀ ਲੈ ਲੈਣੀ ਚਾਹੀਦੀ ਹੈ।
ਹਾਂਜੀ
ਪਰ ਅੱਜ ਜਿਹੜਾ ਗੁਰਸਿੱਖੀ ਦਾ ਪ੍ਰਚਾਰ ਹੈ, ਗੁਰਸਿੱਖੀ ਦੇ ਵਿੱਚ ਰਹਿ ਕੇ ਗੁਰਸਿੱਖੀ ਦੇ ਹੀ ਖਿਲਾਫ ਬੋਲਿਆ ਜਾ ਰਿਹਾ।
ਹਾਂ,
ਜੋ ਬੰਦਾ ਗੁਰਸਿੱਖੀ ਦਾ ਪ੍ਰਚਾਰ ਕਰਦਾ ਹੈ, ਸਹੀ ਪ੍ਰਚਾਰ ਕਰਦਾ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਦਬਾਇਆ ਜਾ ਰਿਹਾ ਜੀ, ਵੀ ਉਹ ਪ੍ਰਚਾਰ ਨਾ ਕਰ ਸਕੇ।
ਇਹ ਜਗ੍ਹਾ ਜਗ੍ਹਾ, ਇਹ ਜਗ੍ਹਾ ਜਗ੍ਹਾ ਹੀ ਇਹੀ ਕੁਛ ਹੋ ਰਿਹਾ ਜੀ।
ਇਹ ਇੱਥੇ ਤੱਕ, ਹਾਂਜੀ, ਇਹ ਹੋ ਰਿਹਾਗਾ ਵੀ ਇਹ ਪ੍ਰਚਾਰ ਨਾ ਕਰ ਸਕੇ, ਕਿਸੇ ਵੀ ਤੌਰ ਦਾ ਪ੍ਰਚਾਰ ਗੁਰਸਿੱਖੀ ਦਾ ਨਾ ਕਰ ਸਕੇ।
ਹਾਂ, ਜਗ੍ਹਾ ਜਗ੍ਹਾ ਤੇ ਇਹੀ ਕੁਛ ਤਾਂ ਹੈ।
ਹੁਣ ਪ੍ਰਚਾਰ ਕੀ ਚੱਲ ਰਿਹਾ ਅੱਜ ਕੱਲ੍ਹ? ਨਿੰਦਿਆ ਚੁਗਲੀ ਜ਼ਿਆਦਾ ਚੱਲ ਰਹੀ ਹੈ।
ਹੂੰ।
ਕਥਾ ਕੀਰਤਨ ਵੀ ਕਰਦੇ ਨੇ,
ਹਾਂ,
ਅੰਮ੍ਰਿਤ ਵੀ ਛਕਿਆ, ਚੋਲੇ ਵੀ ਪਾਏ ਆ, ਪਰ ਉਹਨਾਂ ਨੇ ਜਿੰਨਾ ਪ੍ਰਚਾਰ ਕਰਨਾ ਹੈ ਉਹਨਾਂ ਦਾ ਗੁਰਸਿੱਖੀ ਦਾ ਪ੍ਰਚਾਰ ਨਹੀਂ ਹੋਣਾ ਉਹਨਾਂ ਦਾ।
ਹਾਂਜੀ ਹਾਂ,
ਉਹਨਾਂ ਨੇ ਇੱਕ ਦੂਜੇ ਦੀ ਨਿੰਦਿਆ ਚੁਗਲੀ ਤੇ ਚਿੱਕੜ ਸੁੱਟਣਾ।
ਠੀਕ ਹੈ ਜੀ।
ਉਹਦੇ ਨਾਲ ਜੇ ਸੋਚਦੇ ਹਾਂ ਵੀ ਅਸੀਂ ਗੁਰਸਿੱਖੀ ਨਾਲ ਜੁੜਨ ਦੀ ਗੱਲ ਨਹੀਂ ਹੋ ਰਹੀ, ਉਹ ਤੋੜਨ ਦੀ ਗੱਲ ਕਰ ਰਹੇ ਹਾਂ। ਜੇ ਅਸੀਂ ਗੁਰਸਿੱਖੀ ਨਾਲ ਜੋੜਨ ਦੀ ਗੱਲ ਕਰਦੇ ਹਾਂ ਤਾਂ ਉੱਥੇ ਸਾਨੂੰ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਸਾਨੂੰ ਗੁਰਬਾਣੀ ਦੀ ਹੀ ਗੱਲ ਕਰਨੀ ਚਾਹੀਦੀ ਹੈ, ਗੁਰਬਾਣੀ ਦੀ ਹੀ ਜੋੜਨ ਦੀ ਗੱਲ ਕਰਨੀ ਚਾਹੀਦੀ ਹੈ, ਬਾਣੀ ਤੇ ਬਾਣੇ ਨੂੰ ਧਾਰਨ ਕਰਨਾ ਚਾਹੀਦਾ, ਉਹਦੇ ਬਾਰੇ ਸਾਨੂੰ ਪ੍ਰਚਾਰ ਕਰਨਾ ਚਾਹੀਦਾ, ਫਿਰ ਅੱਗੇ ਵੱਧ ਸਕਦੇ ਹਾਂ। ਅੱਜ ਸਾਡੇ ਬੱਚੇ ਨੇ ਪਤਿਤ ਹੋ ਰਹੇ ਨੇ,
ਹਾਂਜੀ
ਕੇਸ ਕੋਈ ਬੱਚਾ ਰੱਖ ਕੇ ਰਾਜੀ ਨਹੀਂ,
ਹਾਂਜੀ, ਇਹ ਤਾਂ ਹੈ।
ਗੁਰਬਾਣੀ ਬੱਚਾ ਕੋਈ ਪੜ੍ਹ ਕੇ ਰਾਜੀ ਨਹੀਂ।
ਦੂਸਰੇ ਪਾਸੇ ਜਾ ਰਿਹਾ ਸਾਰਾ।
ਫਿਰ ਇਹਦਾ ਕਾਰਨ ਤਾਂ ਜੀ ਸਾਡੇ ਜਿਹੜੇ ਪ੍ਰਚਾਰਕ ਨੇ, ਵਿੱਦਿਆ ਵਿੱਦਿਆ ਵਿਦਵਾਨ ਕਹਾਉਂਦੇ ਨੇ, ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਸਹੀ ਨਹੀਂ ਹੈਗਾ ਤੇ ਉਸ ਦਾ ਫਰਕ ਪੈ ਰਿਹਾ।
ਹਾਂ, ਦਾ ਅਸਰ ਬਹੁਤ ਮਾੜਾ ਹੈ।
ਜਿੰਨੇ ਮਹਾਂਪੁਰਖ ਪ੍ਰਚਾਰ ਕਰ ਰਹੇ ਆ, ਕੋਈ ਮਹਾਂਪੁਰਖ ਹੈ ਪ੍ਰਚਾਰ ਕਰ ਰਹੇ ਆ, ਉਹਨਾਂ ਦੀ ਬਦੌਲਤ ਹੀ ਜੋ ਗੁਰਸਿੱਖੀ ਹੈ ਉਹ ਅੱਗੇ ਵਧ ਰਹੀ ਹੈ। ਜੇ ਸੋਚੀਏ ਵੀ ਕੋਈ ਐਡੀ ਉਹ ਨਹੀਂ ਹੈ, ਇਸ ਕਰਕੇ ਸਾਨੂੰ ਬਚਣਾ ਪੈਣਾ। ਅਸੀਂ ਆਪਣੇ ਬੱਚੇ ਬਚਾਉਣੇ ਆ। ਨਸ਼ਿਆਂ ਦੇ ਵਿੱਚ ਸਾਡੇ ਬੱਚੇ ਗਲਤਾਨ ਹੋ ਚੁੱਕੇ ਆ। ਨਸ਼ਿਆਂ 'ਚੋਂ ਸਾਨੂੰ ਸਾਡੇ ਬੱਚਿਆਂ ਨੂੰ ਕੱਢਣਾ ਚਾਹੀਦਾ ਹੈ, ਗੁਰੂ ਦੇ ਨਾਲ ਸਾਨੂੰ ਜੋੜਨਾ ਚਾਹੀਦਾ। ਸਾਨੂੰ ਤਾਂ ਮਹਾਂਪੁਰਖ ਬਾਬਾ ਜੀ ਇੱਕ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਵੀ ਜਿਹੜਾ ਨਸ਼ਾ ਹੈ ਇਹ ਤਾਂ ਰੋਟੀ ਦੀ ਵਾਧੂ ਹੈ।
ਹਾਂ
ਜਿਹੜੇ ਅਸੀਂ ਬਾਹਰਲੇ ਨਸ਼ੇ ਲਾਉਂਦੇ ਜੀ ਤਾਂ ਬਹੁਤ ਗਲਤ ਨੇ ਇਹ। ਜਿਹੜੇ ਅਸੀਂ ਨਸ਼ਾ ਹੈਗਾ, ਇਹ ਤਾਂ ਇੱਕ ਨਾਮ ਦਾ ਨਸ਼ਾ ਲਾ ਲਈਏ ਨਾ, ਨਾਮ ਦਾ ਨਸ਼ਾ ਹੋ ਜੇ, ਰੋਟੀ ਪਾਣੀ ਦਾ ਨਸ਼ਾ, ਆਪਾਂ ਇੱਕ ਡੰਗ ਰੋਟੀ ਦੋ ਖਾ ਲਓ, ਉਹਨੂੰ ਘੱਟ ਖਾਓ, ਦੂਜੇ ਡੰਗ ਤੁਹਾਨੂੰ ਡਾਊਨ ਕਰ ਦੇਗੀ, ਠੀਕ ਹੈ ਜੀ।
ਹਾਂ ਹਾਂ ਕੋਈ
ਉਸ ਕਰਕੇ ਸਾਨੂੰ ਰੋਟੀ ਦੀ ਨਸ਼ਾ ਬਹੁਤ ਹੈ ਵੀ ਬੱਚਿਆਂ ਨੂੰ ਸਾਨੂੰ ਨਸ਼ਿਆਂ ਤੋਂ ਬਚਾ ਕੇ ਰੱਖਣਾ ਚਾਹੀਦਾ। ਜਿਹੜਾ ਬੰਦਾ ਕੋਈ ਨਸ਼ਾ ਵਰਤਾਉਂਦਾ, ਚਾਹੇ ਕੋਈ ਪੋਲੀਟੀਕਲ ਪਾਰਟੀ ਵੀ ਹੈ, ਹੁਣ ਵੋਟਾਂ ਪੈਂਦੀਆਂ ਨੇ, ਵੋਟਾਂ ਪੈ ਕੇ ਹਟੀਆਂ ਨੇ, ਵੋਟਾਂ ਪੈਣਗੀਆਂ ਜੀ, ਉਹ ਪੋਲੀਟੀਕਲ ਪਾਰਟੀ ਨੂੰ ਇਹ ਪੁੱਛੋ ਵੀ ਅਸੀਂ ਵੋਟ ਦੇਣੀ ਹੈ, ਸਾਡਾ ਮਤਦਾਨ ਹੈ, ਅਸੀਂ ਮਤਦਾਨ ਕਰ ਰਹੇ ਹੈਗੇ, ਠੀਕ ਹੈ, ਵੀ ਸਾਨੂੰ ਇੱਕ ਗੱਲ ਤਾਂ ਹੈਗੀ ਹੈ ਜੀ ਵੀ ਸਾਨੂੰ ਮਜਬੂਰ ਕਿਉਂ ਕੀਤਾ ਜਾ ਰਿਹਾ, ਸਾਨੂੰ ਦਾਰੂ ਵਰਤਾ ਕੇ ਸਾਡੀ ਵੋਟ ਕਿਉਂ ਲਈ ਜਾ ਰਹੀ ਹੈ, ਉਹਨਾਂ ਨੂੰ ਇਹ ਪੁੱਛੋ।
ਹਾਂ ਕੋਈ ਵੀ ਨਹੀਂ। ਹਾਂ ਹਾਂ ਹੂੰ, ਸਹੀ ਇਹ ਗੱਲ ਸਹੀ ਹੈ।
ਸਾਨੂੰ ਤਾਂ ਤੁਸੀਂ ਅਮਲੀ ਕਰ ਰਹੇ ਹੋਗੇ ਨਾ।
ਹਾਂਜੀ ਹਾਂ, ਬੱਚਿਆਂ 'ਤੇ ਬਹੁਤ ਅਸਰ ਪੈਂਦਾ ਬਹੁਤ ਬਹੁਤ।
ਬੱਚਿਆਂ ਤੇ ਅਸਰ ਪੈਂਦਾ ਇਸ ਚੀਜ਼ ਦਾ, ਬੱਚੇ ਪੀਂਦੇ ਨੇ, ਬੱਚੇ ਚੋਰੀਓਂ ਵੀ ਪੀਂਦੇ ਨੇ।
ਹਾਂ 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 ਬਾਈ ਕੀ ਵੀ ਚੋਰੀ ਵੀ।
ਫਿਰ ਇਸ ਕਰਕੇ ਉਹ ਉਹ ਪਾਰਟੀ ਨੂੰ ਬਾਈਕਾਟ ਕਰੋ, ਹੈ ਜੀ।
ਹਾਂਜੀ ਹਾਂ
ਦੇਖੋ, ਜੋ ਪਾਰਟੀ ਸਹੀ ਕੰਮ ਕਰੇਗੀ ਸੱਤਾ ਦੇ ਵਿੱਚ ਆ ਕੇ, ਕੋਈ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਹੈ, ਆਮ ਹੈ, ਕੋਈ ਭਾਜਪਾ ਹੈ, ਕੋਈ ਵੀ ਹੈ, ਸਹੀ ਕੰਮ ਕਰੇਗੀ ਉਹਦੇ ਨਾਲ ਸਾਥ ਦਿਓ। ਜੇ ਨਹੀਂ ਸਾਥ ਦਿੰਦੀ ਹੈਗੀ, ਸਾਡੇ ਬੱਚਿਆਂ ਨੂੰ ਗਲਤ ਰਸਤੇ ਕਰਾਹੇ ਪਾ ਰਹੀ ਹੈ, ਨਸ਼ਾ ਵਰਤਾ ਰਹੀ ਹੈ, ਉਹਦਾ ਸਾਥ ਨਾ ਦਿਓ। ਦੇਖੋ, ਮਹਾਂਪੁਰਖਾਂ ਦੇ ਵੀ ਇਹੀ ਸੰਦੇਸ਼ ਹੈ ਜੀ।
ਹਾਂਜੀ
ਸਾਡਾ ਗੁਰਸਿੱਖ ਹੋਣ ਦੇ ਨਾਤੇ ਭਾਈ ਸਾਹਿਬ ਸਾਡਾ ਵੀ ਚਲੋ ਜਿੰਨਾ ਕਹੇਗਾ ਸਾਡਾ ਵੀ ਇਹੀ ਸੰਦੇਸ਼ ਹੈ ਵੀ ਅਸੀਂ ਤਾਂ ਇਹ ਕਹਿੰਦੇ ਵੀ ਬਾਣੀ ਨਾਲ ਵੱਧ ਤੋਂ ਵੱਧ ਜੁੜਿਆ ਜਾਵੇ।
ਹਾਂਜੀ
ਜੋ ਸਾਨੂੰ ਵੱਧ ਤੋਂ ਵੱਧ ਸਾਡਾ ਜੋ ਜੀਵਨ ਮਿਲਿਆ, ਕਿਸੇ ਨੂੰ ਜ਼ਿੰਦਗੀ ਦੇ ਪੰਜਾਹ ਸਾਲ ਮਿਲੇ ਹੈ, ਕਿਸੇ ਨੂੰ ਵੀਹ ਸਾਲ ਮਿਲੇ ਹੈ, ਕਿਸੇ ਨੂੰ ਅੱਸੀ ਸਾਲ ਮਿਲੇ ਹੈ, ਕੋਈ ਪਤਾ ਨਹੀਂ, ਕੋਈ ਜੰਮਦੀ ਮਰ ਜਾਂਦੇ ਨੇ ਪੇਟ 'ਚ ਜੀ, ਕੋਈ ਥੋੜ੍ਹਾ ਜਨਮ ਲੈਣ ਸਾਰ ਮਰ ਜਾਂਦੇ, ਪਰਮਾਤਮਾ ਦੇ ਹੱਥ ਦੀ ਡੋਰੀ ਹੈ, ਹੈ ਨਾ।
ਹਾਂ ਇਹ ਤਾਂ ਹਾਂਜੀ
ਵੀ ਜਿੰਨੀ ਵੀ ਚਲੋ ਆਪਣੀ ਜ਼ਿੰਦਗੀ ਹੈ ਗੁਰੂ ਲੇਖੇ ਲਾਈਏ, ਹੈ ਨਾ, ਗੁਰੂ ਲੇਖੇ ਲਾ ਕੇ ਸਾਡਾ ਜਿਹੜਾ ਜੀਵਨ ਆ ਉਹ ਸਫਲ।
ਹਾਂਜੀ
ਹੁਣ ਦਾੜ੍ਹੀ ਕੇਸਾਂ ਵਾਲੇ ਬੰਦਿਆਂ ਦੀ ਕਿੰਨੀ ਕਦਰ ਹੈ ਤੁਸੀਂ,
ਹਾਂ ਇਹ ਤਾਂ ਹੈ।
ਇਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜੀ ਬੰਦੇ ਦੀ ਪੱਲੇ, ਜਿਹੜਾ ਗੁਰੂ ਦਾ ਭੈ ਰੱਖਦਾ, ਗੁਰੂ ਦੇ ਉਸ 'ਚ ਚੱਲਦਾ, ਉਹ ਬੰਦੇ ਦਾ ਉਹ ਬੰਦਾ ਹਮੇਸ਼ਾ ਹੀ ਤਾਕਤਵਰ ਰਹਿੰਦਾ ਜੀ, ਉਹ ਕਮਜ਼ੋਰ ਨਹੀਂ ਹੁੰਦਾ।
ਹਾਂਜੀ
ਉਹ ਆਰਥਿਕ ਪੱਖੋਂ ਵੀ, ਜੋ ਦੇਹ ਹੁੰਦੀ ਹੈ, ਦੇਹ ਪੱਖੋਂ ਵੀ ਉਹ ਬਲਵਾਨ ਹੁੰਦਾ, ਆਤਮਾ ਪੱਖੀ ਵੀ ਬਲਵਾਨ ਹੁੰਦਾ, ਉਹਦੀ ਗੱਲ 'ਚ ਕਹਿਣ 'ਚ ਵੀ ਵਜਨ ਹੋਊਗਾ।
ਹਾਂ।
ਇਹ ਚੀਜ਼ਾਂ ਹੁੰਦੀਆਂ।
ਅੱਛਾ ਭਾਈ ਸਾਹਿਬ ਜੀ, ਇਹ ਮਤਲਬ ਜਿਹੜੇ ਬਾਬਾ ਜੀ ਇਹ ਹੁਣ ਬਾਹਰ ਦੀਵਾਨ ਲਾਉਂਦੇ ਨੇ, ਲੱਗਦੇ ਨੇ ਜੀ ਹੁਣ ਦੀਵਾਨ ਲਾਉਣ ਜਾਂਦੇ ਨੇ ਬਾਬਾ ਜੀ?
ਹਾਂਜੀ, ਜਾਂਦੇ ਨੇ ਜੀ ਬਾਹਰਲੇ ਦੇਸ਼ਾਂ 'ਚ ਜਾਈਦਾ, ਜਿੱਥੇ ਵੀ ਜਿਵੇਂ ਬਾਹਰ ਸੱਦਾ ਹੁੰਦਾ ਸੰਗਤ ਦਾ, ਉਸ ਹਿਸਾਬ 'ਤੇ ਜਾਂਦੇ, ਜਿਵੇਂ ਅਮਰੀਕਾ ਵੀ, ਕੈਨੇਡਾ ਵੀ, ਆਸਟ੍ਰੇਲੀਆ ਵੀ, ਜਾਂ ਜਿਹੜੇ ਵੀ ਦੇਸ਼ ਵਾਲੇ ਕਹਿੰਦੇ ਨੇ ਉੱਧਰ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਬਾਰੇ ਇਹਦੇ ਬਾਰੇ ਕੋਈ ਚਾਨਣਾ ਪਾਓ। ਠੀਕ ਹੈ, ਠੀਕ
ਅਤੇ ਆਪਾਂ ਅੱਜ ਜਿਹੜੀ ਹੈਗੀ ਆ ਇਹ ਅੱਜ ਆਪਾਂ ਇੱਥੇ ਸਮਾਪਤੀ ਕਰ ਦਿੰਦੇ ਹਾਂ, ਅਗਲੀ ਆਪਾਂ ਫਿਰ ਇੱਥੋਂ ਸ਼ੁਰੂ ਕਰ ਲਾਂਗੇ ਜੇ ਜਿੰਨੀ ਕੁ ਆਪਣੀ ਹੋ ਰਹਿੰਦੀ ਹੈ ਨਾ।
ਠੀਕ ਹੈ।
ਅਤੇ ਕੋਈ ਬੋਲਦੇ ਹਾਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਆਪਾਂ ਮਾਫੀ ਚਾਹੁੰਦੇ ਸੰਗਤ ਤੋਂ ਅਤੇ ਮਹਾਂਪੁਰਖਾਂ ਤੋਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮਾਫੀ ਚਾਹੁੰਦੇ। ਵੀ ਸਰਬ ਧਰਮ ਸਾਂਝਾ ਆਪਣਾ ਚੈਨਲ ਚੱਲਦਾ, ਇਹਨੂੰ ਵੱਧ ਤੋਂ ਵੱਧ ਲਾਇਕ ਕਰੋ, ਆਪਾਂ ਇਹ ਸੋਚਣਾ ਵੀ ਗੁਰੂ ਦਾ ਪ੍ਰਚਾਰ ਘਰ ਘਰ ਤੱਕ ਕਿਵੇਂ ਪਹੁੰਚਾਈਏ। ਗੱਲ ਤਾਂ ਵੱਡੀ ਤਾਂ ਇਹ ਹੈ ਜੀ ਵੀ ਗੁਰੂ ਦਾ ਪ੍ਰਚਾਰ ਆਪਾਂ ਘਰ ਘਰ ਤੱਕ ਪਹੁੰਚਾਈਏ। ਇਹਦੇ ਵਿੱਚ ਸਭ ਨੂੰ ਹੁੰਬਰਾ ਮਾਰਨਾ ਚਾਹੀਦਾ ਜੀ। ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਇੱਕ ਬੰਦਾ ਹੀ ਬੋਲੀ ਜਾਵੇ ਜਾਂ ਇਹ ਹੁੰਦਾ, ਜਿੰਨੀ ਵੀ ਕਿਸੇ ਨੂੰ ਵੀ ਕੋਈ ਗੱਲ ਔੜਦੀ ਆ ਉਹ ਬੋਲੋ ਹੈ ਜੀ।
ਉਹ ਤਾਂ ਹੈ।
ਵੱਧ ਤੋਂ ਵੱਧ ਪ੍ਰਚਾਰ ਗੁਰੂ ਦਾ, ਗੁਰੂ ਦੇ ਘਰ ਤੱਕ, ਗੁਰੂ ਕੇ ਦਾ ਪ੍ਰਚਾਰ ਹੈ ਜੋ ਘਰ ਘਰ ਤੱਕ ਆਪਾਂ ਪਹੁੰਚਾਈਏ। ਇਹ ਸਭ ਤੋਂ ਵੱਡਾ ਆਪਣਾ ਉਪਰਾਲਾ ਹੈਗਾ। ਕੋਈ ਬੋਲਦੇ ਆ, ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।